ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਟੋਲੋ ਬ੍ਰਦਰ ਮੇਰੀ ਫਰਮ ਚੈਨਲ ਤੇ ਉਮੀਦ ਕਰਦਾ ਸਾਰੇ ਠੀਕ-ਠਾਕ ਤੰਦਰੁਸਤ ਹੋਵੋਗੇ ਅੱਜ ਆਪਾਂ ਲੱਗੇ ਇੱਕ ਨਵਾਂ ਵਲੌਗ ਬਣਾਉਣ ਆਪਾਂ ਚੱਲੇ ਆ ਗੁੜ ਕੱਢਣ ਟਰੈਕਟਰ ਵੀ ਕੱਢ ਲਿਆ ਟਰਾਲੀ ਪਾਉਣੇ ਜਾ ਕੇ ਹੁਣ ਜੁੜੇ ਰਹੋ ਐਂਡ ਤੱਕ ਦਿਖਾਵਾਂਗੇ ਤੁਹਾਨੂੰ ਸਾਰਾ ਪ੍ਰੋਸੈਸ ਗੁੜ ਬਣਾਉਣ ਦਾ ਆ ਗੱਲਾ ਲਓ ਲੱਗਿਆ ਜਿਹਾ ਪਤਾ ਅੱਛਾ ਇਹ ਕਿੱਦਾਂ ਲਓ ਜੀ ਘਾਰ-ਤਰਵਾਨਾ ਆਪ ਗੱਡੀ ਹਾਂਜੀ ਦੋਸਤੋ ਆਪਾਂ ਪਹੁੰਚ ਚੁੱਕੇ ਆਂ ਦੀ ਵੇਲੇ ਤੇ ਦੇਖ ਸਕਦੇ ਹੋ ਅੱਗ ਬਾਲੀ ਆਉਂਦੇ ਵੱਡੇ ਸਰਦਾਰ ਸਾਹਿਬ ਆਪਣੇ ਤੋਂ ਪਹਿਲਾਂ ਆ ਗਏ ਠੀਕ ਠਾਕ ਜੋ ਵੱਡਾ ਨਜ਼ਾਰੇ ਇਧਰ ਛੋਟੇ ਸਰਦਾਰ ਜੀ ਠੀਕ ਠਾਕ ਵਧੀਆ ਲਓ ਵੀ ਛੋਟੇ ਢਿੱਲੇ ਨੂੰ ਪਿਉਣੇ ਰੋ ਰੱਜ ਕੇ ਵੀ ਨਹੀਂ ਰੱਜ ਕੇ ਰਾਤ ਹੋ ਗਿਆ ਉੱਧਰ ਟੋਟੀ ਦਾ ਉਹ ਵੀ ਟੋਟੀ ਨਹਿਰ ਰੱਜ ਕੇ ਪਿਆਓ ਇਹਨੂੰ ਆ ਮੈਂ ਹਰ ਟੂਟ ਪੀ ਓਏ ਕਿੱਧਰ ਚਲਿਆ ਹੋਰ ਪਰ ਮੰਲੋ ਜੀ ਆ ਕਿਰਪਾ ਯਾਰੇ ਕਿੰਨਾ ਟਾਈਮ ਲੱਗਦਾ ਨਹੀਂ ਟਾਈਮ ਲਾਵੇ ਅੱਛਾ ਘੰਟੇ ਬਾਅਦ ਠੀਕ ਖੋਰੀ ਲਾ ਕੇ ਤੇ ਇੱਥੇ ਰੱਖ ਦਿਆਂਗੇ ਤੇ ਟਰੈਕਟਰ ਲਾਵਾਂਗੇ ਵੇਲਣੇ ਦੇ ਕੋਲ ਫਰ ਗੰਨੇ ਲਾਉਣੇ ਸੌਖੇ ਹੋ ਜਾਣਗੇ ਆ ਇੱਧਰ ਚਾਹੀਦੀ ਏ ਉਹ ਤੇ ਇਹ ਆਪਾਂ ਇੱਥੇ ਰੱਖਤੀ ਨੇੜੇ ਤੇ ਇਹਨੂੰ ਆਪਾਂ ਇੱਧਰ ਬੇਲੇ ਦੇ ਕੋਲ ਇੱਥੇ ਇਹਨੂੰ ਇੱਥੇ ਖਲਾਰਾ ਫਰ ਨੇੜੇ ਲਾਉਣਾ ਸੌਖਾ ਲਓ ਜੀ ਪੌਣੇ ਢੇੜਾ ਕਰਦੇ ਕੰਮ ਸ਼ੁਰੂ ਆਪਦਾ ਨਾ ਯਾਰ ਖਰਾਬ ਨਾ ਕਰੋ ਸਾਰੀ ਦੀ ਆੜੀ ਕੰਮ ਰਹਿਣਾ ਇਹਦੇ ਤੋਂ ਕੋਈotrop ਖਿੱਚਣ ਵਾਲਾ ਪੌੜਾ ਜੱ ਲੱਭਿਆ ਨਹੀਂ ਤੇ ਖੁਰਪੇ ਨਾਲ ਹੀ ਕੰਮ ਖਿੱਚਦਾ ਇਹਨੂੰ ਆਂਦਾ ਜੱਟ ਦੀ ਗਾੜੀ ਆ ਲੈ ਫੁਰਫਰਾੜੇ ਕੰਮ ਖਿੱਚਦਾ ਥੋੜਾ ਹੈ ਨਹੀਂ ਘਾ ਰਾਤ ਘਰੇ ਲੈ ਗਿਆ ਸੀ ਕੇ ਦਿਲ ਦੇ ਆਲੇ ਜਦੋਂ ਕਮੇ ਤੇਰਾ ਦੋ ਦੋ ਗੰਨੇ ਲੱਗਦੇ ਉਧਰੋਂ ਤੇਰੇ ਫੋ ਦੋ ਤੇ ਅੰਦਰ ਬਾਹਰ ਇੱਕ ਨੰਬਰ ਪੂਰੀ ਥੋੜਾ ਰਾਸ ਗੰਨੇ ਅੱਜ ਛੋਟੇ-ਮੋਟੇ ਗੰਨੇ ਥਾਰੇ ਮੋਟੇ ਮੋਟੇ ਕਰਨੇ ਲਾਓ ਜੋਰ-ਜਾ ਕੇ ਕਰੀਏ ਵੇਖੋ ਹੋਰ ਲਾਓ ਕਰੋ ਕਰੋ ਦੋ ਤਿੰਨ ਤਿੰਨ ਗੱਨੇ ਲਾਓ ਸਾਡੇ ਰਿਸਪੈਕਟਡ ਚਾਚਾ ਜੀ ਵਗਾਰਾ ਸਾਹਿਬ ਪਹੁੰਚ ਚੁੱਕੇ ਨੇ ਠੀਕ ਠਾਕ ਬਹੁਤ ਵਧੀਆ ਜੀ ਵਧੀਆ ਚੱਲੀ ਜਾਂਦਾ ਨਾ ਕੰਮ ਥੋੜਾ ਜਿਹਾ ਇੰਜਨ ਲੋਡ ਲੈ ਰਿਹਾ ਯਾਰ ਅੱਛਾ ਗੰਨਾ ਜਿਆਦਾ ਮੋਟਾ ਤੇ ਇੰਜਨ ਮਾੜਾ ਆ ਹਾਂ ਗੰਨਾ ਮੋਟਾ ਹੈ ਨਾ ਕੰਪੋਨ ਵਾਲਾ ਇੰਜਨ ਕਰ ਦਿਆਂਗੇ ਜੱਗੇ ਬੋਸ ਕੋਲ ਲੈ ਚਲੀਏ ਕੱਲ ਨੂੰ ਮੋਡੀਫਾਈ ਕਰਾ ਕੇ ਲਿਆਉਣੀ ਕੋਣ ਸਾਡੇ ਕੱਲ ਨੂੰ ਕਰਾ ਕੇ ਦੇ ਜਾਨੇ ਹਣਾ ਇਹਨਾਂ ਨੂੰ ਸੰਗੇ ਥੋੜੇ ਜਿਹਾ ਕਾਲੇ ਪੈ ਜਾਂਦੇ ਠੁਕਲਾ ਆਪਾਂ ਵੈਸ਼ ਨੂੰ ਕੰਮ ਰੱਖਣਾ ਹੈ ਨਹੀਂ ਵੈਸ਼ ਨੂੰ ਰੱਖ ਤੇ ਮੁੰਡੇ ਨੂੰ ਬੜਾ ਸਮਝਾ ਕੇ ਘੱਲਿਆ ਪਰ ਆਉਂਦੇ ਉਪਕਾਰ ਆਏ ਕੰਮ ਅੱਛਾ ਚਿੱਟੇ ਰੰਗ ਵਾਲੀ ਕਰਾਂਗਲੀ ਲਾਲ ਦੇ ਰੰਗ ਵਾਲੀ ਪੀਂਦੇ ਪਰ ਆਏ ਅਸੀਂ ਬਦਰਾਉਗੇ ਜੀ ਦਾ ਬਾਬਾ ਧਿਆਨ ਰੱਖਣਾ ਸੀ ਨਾ ਇਹ ਚੋਰੀ ਚੋਰੀ ਕੰਮ ਕਰਾਏ ਹੋਣਾ ਮੈਂ ਸਲਿੱਪ ਜੀ ਮਾਰਦੇ ਫਿਰਦੇ ਮੰਨਦੇ ਨਹੀਂ ਹੈ ਨਾ ਹੋਰ ਨਵੀਂ ਗੱਲ ਪਤਾ ਲੱਗੀ ਏ ਮੁੰਡੇ ਨੂੰ ਪੀ ਕੇ ਲੱਗੇ ਨੇ ਆਏ ਵੇ ਮਖੌਲ ਕਰਦੇ ਆ ਕਿਸੇ ਨੇ ਕੋਈ ਚ ਨਹੀਂ ਪੀਤਾ ਵੈਸ਼ ਨੂੰ ਕੰਮ ਸਾਡਾ ਤੇ ਵਧੀਆ ਸੌਫੀ ਲੱਗੇ ਇਹਦਾ ਵੈਸੇ ਹਾਸਿਆ ਖੱਡੀਆਂ ਚੱਲ ਕਰ ਲਈਦੀਆਂ ਆਹ ਪੂਰਾ ਵਧੀਆ ਚੱਲ ਜਾਂਦਾ ਇੱਕ ਨੰਬਰ ਪਹਿਲਾਂ ਪਹਿਲਾਂ ਜਾਦੇ ਕਰਨੇ ਲਾ ਲੈਂਦੇ ਫਿਰ ਖੇਚਦੇ ਤੋੜਦੇ ਜਦ ਇੰਜਣ ਬੰਦ ਤੁਹਾਨੂੰ ਆਉਂਦਾ ਆਪਾਂ ਰਸਾ ਕੱਢ-ਕੱਢ ਕੇ ਤੇ ਆ ਖੱਡੇ ਤੇ ਭਰੀ ਜਾਂਦੇ ਆ ਇੱਥੇ ਤੇ ਇੱਥੋਂ ਬੈਬ ਨਾਲ ਉੱਥੇ ਜਾਊਗਾ ਆਰੇ ਪਿਛਲੇ ਘਰ ਦਾ ਮੇਰੇ ਪਿਆ ਤਿੰਨ ਪੂਰਵ ਤਿੰਨੇ ਪਏ ਜੇ ਤੇ ਆਪਣਾ ਦੂਜਾ ਨੰਬਰ ਸੀ ਤੇ ਉਹਨਾਂ ਦਾ ਜੇ ਪਏ ਤਿੰਨੇ ਪੂਰ 6 ਕਿਲੇਟ ਚੜਿਆ ਥੋੜਾ ਜਿਆ ਬਾਕੀ 6 ਹੁਣ ਚੜਿਆ ਬੈਕਰਾਪਾ ਖਿਆ ਪਿਆ ਹੁਣ ਹੋਲੀ ਵਾਲੀ ਬਣੀ ਜਾਊਗਾ ਨਾ ਜਦੋਂ ਆ ਵਿਹਲਾ ਹੋ ਗਿਆ ਪਹਿਲੇ ਨੰਬਰ ਵਾਲਾ ਫਿਰ ਆਪਾਂ ਉਹ ਆ ਦੂਜਾ ਕੰਨਾ ਜਲਾਇਆ ਇਹ ਕੱਢ ਦਾਂਗੇ ਤੇ ਆ ਪੈਪ ਚੋਂ ਉੱਥੇ ਚਲੇ ਜਾਣ ਲੱਗ ਪੂਗਾ ਉਹਨਾਂ ਚੜ ਆਪਾਂ ਖੱਡੇ ਚ ਭਰੀ ਜਾਂਦੇ ਆ ਕਿ ਮੈਂਗਾ ਵੀ ਉਹਨਾਂ ਚੜ ਕਹਿੰਦੇ ਵੀ ਚੱਲ ਸੋਰਟ ਕਰੀਏ ਫਿਰ ਉਹ ਨਾ ਹੋਵੇ ਇੱਧਰ ਬੈਠੇ ਵੀ ਕੁਝ ਨਾ ਹੋਵੇ ਤੇ ਇਧਰੋਂ ਵੀ ਵਿਹਲਾ ਹੋ ਜੇ ਤਾਂ ਕਰਕੇ ਫਰੋਂਚਰ ਉਧਰ ਭਰੀ ਜਾਂਦੇ ਆ ਇਹ ਬਣ ਜੂਗਾ ਤੇ ਆ ਜਿਹੜਾ ਇਹ ਅੱਗੇ ਸ਼ਿਫਟ ਹੋ ਜੂਗਾ ਉਹ ਅੱਗੇ ਤੇ ਉਹ ਉੱਥੇ ਚਲੇ ਜਾਊਗਾ ਫਿਰ ਆਪਾਂ ਆ ਛੱਡ ਦਾਂਗੇ ਤੇ ਆ ਪਰ ਜਾਊਗਾ ਬਾਕੀ ਮੁੰਡੇ ਰੋ ਰੂ ਪੀ ਜਾਂਦੇ ਨਾਲ ਨਾਲ ਟੈਸਟਿੰਗ ਕਰੀ ਜਾਂਦੇ ਮੁੰਡੇ ਪੀਣ ਲੱਗੇ ਜੂਸ ਨਿੰਬੂ ਨੰਬੂ ਪਾਏ ਮੁੰਡਿਆਂ ਨੇ ਕਹਿੰਦੇ ਨਿੰਬੂ ਪਾ ਕੇ ਪੁਦੀਨਾ ਆਦਰਕ ਫੇਰ ਲਾਉਣੇ ਆ ਗਲਾਸ-ਗਲਾਸ ਤਾਂ ਕਿ ਆਪ ਦੇ ਜੂਸ ਦਾ ਆਨੰਦ ਹੀ ਆ ਜਿਹੜਾ ਆਪ ਰੇਡੀਅਮ ਵਗੈਰਾ ਤੋਂ ਪੀਂਦੇ ਆ ਉਹਦਾ ਥੱਈ ਬਰਫ਼ ਹੁੰਦੀ ਆ ਪਰ ਜੋ ਇਹ ਆ ਨਾ ਪੂਰਾ ਜੈਗਾ ਦੋ ਜਿੱਥੇ ਇੱਕ ਦਾ ਹੋਰ ਮੰਗ ਰਿਹਾ ਇੱਕ ਦਾ ਇਸ਼ਾਰਾ ਹੀ ਕੀਤਾ ਇੱਕ ਗਲਾਸ ਹੋਰ ਮੈਟਰੋ ਮਾਮਾ ਜੀ ਦਾ ਸਿਰ ਫੇਰ ਕੇ ਲੱਗਦਾ ਅੰਮਾ ਮੈਨੂੰ ਦਿਓ ਵੀ ਹੋਰ ਮਾਮਾ ਜੀ ਨੂੰ ਦਿਓ ਮਾਮਾ ਜੀ ਨੂੰ ਸਤਕਾਰਯੋਗ ਸਪੈਂਡਡ ਮਾਮਾ ਜੱਜਾ ਜੀ ਲੈ ਮਾਮਾ ਜੀ ਮੂੰਹ ਉਠਾ ਕੇ ਪੀ ਰਹੇ ਆ ਦੇ ਭਾਂਡੇ ਵੀ ਤੋਣ ਲੱਗੇ ਨਾਲ ਨਾਲ ਹੈ। ਕੀ ਆ ਬਾਦ? ਇੱਕ ਨੰਬਰ ਹੋ ਇੱਕ ਪੇ ਨੰਬਰ। ਜਦ ਪਾਗੇ ਗ਼ਿੰਬੂ ਥੋੜਾ ਜਿਹਾ ਇੱਕ ਨੰਬਰ ਕੀ ਬਣ ਗਿਆ ਇੱਕ ਨੰਬਰ। ਅੱਛਾ ਜੀ। ਹਾਂ ਜੀ। ਗੋਡਿਆ। ਮਾਮਾ ਜੀ ਕੀ ਸਵਾਦ ਆ? ਬਹੁਤ ਬਾਰ-ਬਾਰ ਮਿੱਠਾ ਕੰਨਾ। ਮਿੱਠਾ? ਉਹਦੇ ਨਾਲੋਂ ਪਹਿਲਾਂ ਪੱਤਾ ਚੜੂ। ਹਾਂ ਰੋ ਟੜੀ। ਕੰਨਾ ਲੱਗਾ ਪਹਿਲਾਂ ਹੁੰਦਾ ਨਾ। ਆਪਣੇ ਗੰਨੇ ਪੀੜੇਗੇ ਸਾਰੇ। ਟਰਾਲੀ ਵਹਿਲੀ ਹੋਗੀ। ਤੇ ਆਪਣਾ ਵੇਲਣੇ ਦਾ ਇਥੋਂ ਵਾਲਾ ਕੰਮ ਸਾਰਾ ਮੁੱਕ ਗਿਆ ਹੁਣ ਕੰਮ ਰਹੇਗਾ ਉਹ ਪਰਾਂ ਕੜਾਈਆਂ ਦਾ ਉਹ ਇੱਕ ਪਾਸਾ ਆਪਣੀ ਬਣ ਚੱਲੀ ਆ ਮਤਲਬ ਆ ਪਹਿਲੇ ਕੜਾਏ ਚ ਪਾਦੀ ਆ ਤੇ ਹੋਲੀ ਹੋਲੀ ਰਿੱਜੂਗੀ ਫਿਰ ਦੂਜੇ ਤੇ ਜਾਊਗੀ ਫਿਰ ਤੀਜੇ ਤੇ ਜਾਊਗੀ ਤੇ ਬਾਕੀ ਆਪਣਾ ਆ ਇੱਥੇ ਆ ਖੱਡਾ ਦਾ ਸ਼ੋਰ ਹੋ ਜਾਂਦਾ ਆ ਆਪਣਾ ਆਖਰੀ ਗੰਨਾ ਆ ਕੰਮ ਮੁੱਕ ਗਿਆ ਟਰਾਲੀ ਵਹਿਲੀ ਤੇ ਛੋਟਾ ਢੇਲੋ ਗੰਨੇ ਵੀ ਚੁੱਪੀਆਂ ਦਾ ਨਾਲ ਨਾਲ ਇਹਦਾ ਆਖਰੀ ਇਹ ਚੁਕਲੀਏ ਤੇਦੋਂ ਆਪਾਂ ਵੇਲੇ ਔਰ ਕੰਮ ਰਹਿ ਗਿਆ ਪਰ ਸਿਰਫ ਗੜਾਏ ਦਾ ਕਿਵੇਂ ਬੈਠਾ ਹੈ ਹੁੰਦਾ ਸਵਾਦ ਕਿੰਨਾ ਗੋੜ ਨਿਕਲ ਗਿਆ ਹੈ? ਸਿੱਧਾ ਨਿਕਲਣਾ ਆ ਜਾਂਦਾ ਰਸ ਸੀ ਇਹ ਨਿਕਲੇ ਨਹੀਂ ਅਜੇ ਨੰਦ ਆ ਰਿਹਾ ਕਿੰਨਾ ਖੰਨੇ ਕੋ ਪਾਰੀ ਚੁੱਕੀ ਜਾ ਸਕੀ ਹੋਲੀ ਆ ਚੁੱਕੀ ਹੀ ਨਾ ਹੂੰ ਓਕੇ ਬਾਈ ਬਾਈ ਦੇਖੇ ਬੰਦ ਸਭ ਆਗ ਲਾਈ ਜਾਂਦੇ ਮਗਰ ਪੱਤਨਾ ਤੋਂ 20 ਮਿੰਟ ਲੱਗਣਗੇ ਬਣ ਕੇ ਪਿਆਰ ਹੋਇਆ ਨਾ ਮਗਰ ਲੇ ਪਿਆਰਲੇ ਪੂਰ ਦੀ ਮੈਲ ਲੈ ਚੁੱਕੀ ਐ ਕੋਕੀਸ ਨੰਬਰ ਵਾਲਾ ਵੀ ਆਪਣਾ ਹੀ ਉਸ ਪਾਰਾੜ ਪੂਰੇ ਇੱਥੇ ਆਈ ਜੂ ਇੱਥੇ ਬੰਦ ਕਰਦੇ ਫੰਮਾਂਗੇ ਲੋ ਗੱਡਾਂਗੇ ਚਾਚਾ ਜੀ ਵੀ ਆਏ ਨੇ ਵੇਖਣ ਮਾਹੌਲ ਬਹੁਤ ਹੀ ਵਸਤਨੇ ਮੋਬਾਈਲ ਜੀ ਅੱਗ ਕਰਤੀ ਬੰਦ ਕਿੰਨਾ ਟਾਈਮ ਲੱਗਦਾ ਬਾਈ ਹੁਣ ਵਾਸਾ 10 ਮਿੰਟ ਮੈਂ 10 ਮਿੰਟ ਬਾਹਰ ਕੱਢ ਦਾਂਗੇ ਇੱਥੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਕੀ ਬਣਦਾ ਉਹ ਵੱਡਾ ਕੁਰਕਾ ਨਾ ਚੱਕ ਕੇ ਤੈ ਨਿਕਲਣਾ ਹੋ ਗਿਆ ਤਿਆਰ ਜੀ ਬਣਾਵਾਂਗੇ ਸ਼ੱਕਰ ਸਿਸਟਮ ਬਦਲਤਾ ਮੁੰਡਿਆਂ ਨੇ ਕਹਿੰਦੇ ਸ਼ੱਕਰ ਬਣਾਉਣੀ ਪਹਿਲਾਂ ਕਰ ਰਿਹਾ ਹੈ ਥੱਲੇ ਮਿੱਠਾ ਛੋਡਾ ਪਾਉਣਾ ਪੈਂਦਾ ਸ਼ੱਕਰ ਵਾਸਤੇ ਉਹ ਉਹ ਦੂਸਰਾ ਨਾਲ ਦੀ ਨਾਲ ਗਰਮ ਕੜਾਹੀ ਜਿਹੜੀ ਪੱਤਾ ਤਨਖਾਰ ਹੋਇਆ ਉਹ ਇੱਧਰ ਆ ਗਈ ਸ਼ੱਕਰ ਵਾਂ ਘੁੜ ਗਈ ਇਸ ਤਰ੍ਹਾਂ ਭੁੱਲ ਜਾਂਦੀ ਜਿੰਨੀਆਂ ਪੌੜੀ ਜਾਵਾਂਗੇ ਨਾ ਉਹਨੀਆਂ ਡਾਲੀਆਂ ਮਰੀ ਜਾਣਗੀਆਂ ਮਿਹਨਤ ਜਿਆਦੀ ਮੰਗਦੀ ਹੈ ਕੋੜ ਨਾਲ ਇਸ ਤਰ੍ਹਾਂ ਪਿਆਰ ਹੋ ਗਿਆ ਥੱਲੇ ਮਿੱਠਾ ਛੋਡਾ ਪਾਉਣਾ ਪੈਂਦਾ ਪਹਿਲਾਂ ਹਰ ਲਾਈ ਜਾਣਾ ਲਾਈ ਜਾਣਾ ਬਹੁਤ ਕਮਾਲ ਦਾ ਟੈਸਟ ਹੈ ਦਾ ਹਾਂਜੀ ਸਰਦਾਰ ਜੀ ਕਰੋਗਾ ਚੱਕ ਚੱਕਰ ਆਪਣੀ ਕਿਵੇਂ ਆ? ਧੀਆ। ਜੇ ਕੰਮ ਬਰਮੋਲ। ਮਾੜੀ ਡਲੀਆਂ ਹੈਗੀਆਂ ਥੋੜੀ ਥੋੜੀਆਂ। ਮਿਹਨਤ ਮੰਗਦੀ ਹੈ ਜੀ। 10-15 ਮਿੰਟ ਲਾਉਣੇ ਹੋਰ। ਉਸ ਤੋਂ ਬਾਅਦ ਇਹਨੂੰ ਕਰਾਂਗੇ ਛਾਣ ਲਾਂਗੇ ਜਾ ਕੇ ਛਾਣਨੇ ਦਾ। ਗ੍ਰੇਨ ਗਲੀਆਂ ਵੱਜਣਗੀਆਂ ਉਹ ਚਾਹ ਦੇ ਕੰਮ ਆ ਜਾਣਗੀਆਂ। ਬਾਕੀ ਛਾਣ ਕੇ ਅੱਗੇ ਵੀ ਇਸ ਤਰ੍ਹਾਂ ਹੀ ਕੀਤਾ ਸੀ। ਕਾਰੇ ਕੰਮ ਆ ਜਾਂਦੀ ਹੈ ਉਸ ਤੋਂ ਸ਼ੱਕਰ ਬਣ ਗਈ ਤੇ ਇਹਨੂੰ ਹੁਣ ਇੱਥੇ ਥੋੜਾ ਜਿਹਾ ਫਲਾ ਕੇ ਠੰਡੀ ਕਰਕੇ ਫਿਰ ਇਹਨੂੰ ਗੱਟੇ-ਗੱਟੇ ਚ ਪਾ ਲਾਂਗੇ ਜੇ ਐਵੇਂ ਪਾ ਲਈ ਤੇ ਜੰਮ ਜਾਣੀ ਤੇ ਫਿਰ ਇੱਕ ਨੰਬਰ ਸ਼ੱਕਰ ਬਣੀ ਪੂਰੀ-ਪੂਰੀ ਵੀ ਹਾਂ ਬਈ ਸ਼ੱਕਰ ਘਰੋਂ ਚੱਕ ਆਏ ਬ੍ਰੇਕ ਬ੍ਰੇਕ ਇੱਕ ਨੰਬਰ ਦੇਖੋ ਸ਼ੱਕਰ ਦਾ ਨੇੜੇ ਹੋ ਗਏ ਨਾ ਕਿ ਕਿੰਨੀ ਸੋਹਣੀ ਠੰਡੀ ਹੁੰਦੀ ਹੈ ਜਦੀ ਬਸ ਇਹਨੂੰ ਠੰਡੀ ਕਰਕੇ ਫਿਰ ਘੱਟੇ 'ਚ ਪਾਉਣੇ ਦੂਜੀ ਪੱਤ ਵੀ ਤਿਆਰ ਹੋ ਚੱਲੀ ਆ ਇਹਨਾਂ ਦਾ ਆਪਾਂ ਗੋੜੀ ਬਣਾਵਾਂਗੇ ਤੇ ਇੱਕ ਇੱਧਰ ਇੱਕ ਪੱਤੇ ਦੀ ਸ਼ੱਕਰ ਬਣਾਉਣੀ ਸੀ ਆਪਾਂ ਬਾਕੀ ਅਗਲੀ ਵਾਰੀ ਬਣਾ ਲਾਂਗੇ ਜੇ ਆਪਣੇ ਇੱਕ ਜਿਹੜਾ ਹੋਰ ਲਾ ਕੇ ਜਾਣਾ ਇਹਨਾਂ ਦਾ ਵੀ ਗੋੜ ਬਣਾਵਾਂਗੇ ਤੇ ਇਹਨਾਂ ਦਾ ਵੀ ਗੋੜ ਬਾਅਦ ਰੈਡੀ ਹੈ ਬਸ ਥੋੜਾ ਟਾਈਮ ਹੀ ਲੱਗਦਾ ਹੈ ਕਰ ਬਣਾਉਣੇ ਗੋੜੰਦਾ ਵੀ ਹੋਰ ਘਰ ਆ ਗਿਆ ਉਹ ਗੋੜ ਕੱਟਣਗੇ ਦੰਨਾ ਪੀੜੀਆਂ ਦੇ ਦੂਜੀ ਪੱਤ ਵੀ ਬਣ ਗਈ ਇਹਨਾਂ ਦਾ ਬਣਾਵਾਂਗੇ ਗੋੜ ਜਿਵੇਂ ਤਾਂ ਅੱਗੇ ਦੱਸਿਆ ਪੂਰਾ ਸੰਘਣਾ ਮਾਲ ਹੈ ਘਰ ਕੱਟਾ ਦੇਖੋ ਹੁਣ ਉਹ ਜਿਹੜੀ ਪਿਛਲੇ ਵਾਲੀ ਛੋਟਾ ਕੜਾਏ ਚ ਉਹ ਇੱਥੇ ਆ ਜੂਗਾ ਉਹਨਾਂ ਦਾ ਵੀ ਗੋੜ ਬਣਾਵਾਂਗੇ ਹਾਂਜੀ ਬਹੁਤ ਟੌਪ ਦੀ ਗੱਲ ਬਣ ਅੱਛਾ ਸਿਰਾਂ ਲੱਗ ਜੂ ਲੱਗਾ ਹਾਂ ਹਾਂ ਥੱਲੇ ਛੋਟਾ ਲੱਗਾ ਪੂਰਾ ਐ ਕਰਾਰਾ ਕਰਾਰਾ ਗੁੜ ਬਣੂ ਬਣੋ ਪਿੱਛੇ ਵਾਲੀ ਬਾਤ ਨੂੰ ਇੱਧਰ ਪਾਓ ਵੇਖੋ ਆ ਕਿੰਨਾ ਹੀ ਅੱਜ ਦੇ ਗਰਮ ਹੁੰਦਾ ਕਿੰਨਾ ਖੜਾਆ ਗਰਮ ਹੁੰਦਾ ਏ ਕਿੰਨਾ ਧੂਆ ਵੇਖੋ ਬੜਾ ਇਸ ਕਿੜਾ ਸਭ ਤੋਂ ਜ਼ਿਆਦਾ ਸੇਕ ਹੁੰਦਾ ਐਨ ਉਹਨਾਂ ਪਲਟੀਆਂ ਮਰਾਈ ਜਾਣੀਆਂ ਇਹਨੇ ਬਾਅਦ ਆਡੀਓ ਲਈ ਠੰਡਾ ਹੋ ਜਾਣਾ ਤੇ ਫਿਰ ਇਹਨੇ ਆਪੇ ਜੰਮ ਜਾਣਾ ਇਕੱਠਾ ਕਰਦੇ ਕਰਦੇ ਵਿਚਾਲੇ ਢੇਰੀ ਜੀ ਬਣ ਜਾਂਦੀ ਹੈ ਤੇ ਫਿਰ ਉੱਥੋਂ ਪੇਸੀਆਂ ਬਣਾ ਬਣਾ ਕੇ ਨਾ ਖੁਰਪੇ ਦੇ ਨਾਲ ਤੇ ਫਿਰ ਆਪਾਂ ਇਹਦੇ ਉੱਤੇ ਰੱਖ ਲਾਂਗੇ ਤੇ ਇਹ ਤੇ ਠੰਡਾ ਹੋ ਜਾਊਗਾ ਆ ਦੇਖੋ ਠੰਡਾ ਕਰਕੇ ਐ ਵਿਚਾਲੇ ਢੇਰੀ ਬਣ ਗਈ ਪਲਟੀਆਂ ਮਾਰ ਮਾਰ ਕੇ ਇਕੱਠਾ ਕਰ ਲਿਆ ਤੇ ਫਿਰ ਆ ਦੇਖੋ ਐ ਪੇਸੀਆਂ ਬਣ ਗਈਆਂ ਇੱਥੋਂ ਪੋਟੇ ਦੇ ਥੋੜਾ ਥੋੜਾ ਆਈ ਨਾਇਨਾ ਤੇ ਚਰਕੀ ਆ। ਵਾਹ ਇਹ ਠੰਡੀਆਂ ਹੋ ਕੇ ਐ ਪੱਕੀਆਂ ਹੋ ਜਾਂਦੀਆਂ ਫੇਸੀਆਂ ਬਣ ਜਾਂਦੀਆਂ। ਰਗਮਾ ਨੇੜੇ ਦਿਖਾ ਦੇਣਾ। ਲੋ ਵੀ ਆਪਣੀ ਤੀਜੀ ਤੇ ਆਖਰੀ ਪੱਤਾ ਉਹ ਵੀ ਤਿਆਰ ਹੋ ਚਲੀ ਆ। ਬਸ 10 ਤੋਂ 15 ਮਿੰਟ ਲੱਗਦੇ। ਉਹਦਾ ਵੀ ਗੁੜ ਬਣਾਵਾਂਗੇ। ਪਹਿਲੀ ਇੱਕੋ ਤੇ ਸ਼ੱਕਰ ਬਣਾਉਣੀ ਸੀ ਆਪਾਂ। ਉਹ ਬਣ ਗਈ। ਦਾ ਘਾਟੇ ਘਟੇ ਪੜਿਆ ਕਿਉਂਕਿ ਗਰਮੋਸ਼ੀ ਨਾਲ ਜੋਕਰ ਚਿੱਪਸ ਜਾਨੀ ਆਪਾਂ ਚਾਹੋ ਤੇ ਉਸ ਦੇ ਆਪਾਂ ਚਿੱਪਸ ਜਾਨੀ ਆਪਾਂ ਚਾਹੋ ਤੇ ਬਾਹਰ ਦੇ ਪੀਣਾ ਕੇ ਪਾਣੇ ਨਾਲ ਫਸਾ ਦੱਬਿਆ ਲੋ ਵੀ ਮਿੱਤਰੋ ਆਪਣੀ ਤੇਜੀ ਪੱਤ ਵੀ ਬਣ ਗਈ ਹੁਣ ਇਹਨੂੰ ਠੰਡਾ ਕਰਕੇ ਤੇ ਬਣਾਉਣੇ ਪੈਸੀਆਂ ਇਹਦੀਆਂ ਆਹ ਪੈਸੀਆਂ ਆਪਾਂ ਭਰਤੀਆਂ ਹੁਣ ਜੀਆਂ ਬਣਾਉਣੇ ਹੁਣ ਇਹ ਵੀ ਗੁਰ ਮਾਣ ਨੂੰ ਤਿਆਰ ਹੋ ਗਿਆ ਠੰਡਾ ਹੋ ਗਿਆ ਪੂਰਾ ਕੋਲੇ ਰਿਹਾ ਬੇਸੀਆ ਬਣਾਵਾਂਗੇ ਵਧਾਈਆਂ ਹਰ ਸਾਰਿਆਂ ਨੂੰ ਆਪਣਾ ਗੁੜ ਬਣ ਗਿਆ ਸਾਰਿਆਂ ਨੂੰ ਮੁਬਾਰਕਾ ਪੂਰਾ ਇੱਕ ਨੰਬਰ ਗੁੜ ਬਣਿਆ ਸਾਰੇ ਟਾਈਮ ਹੋ ਗਿਆ ਸ਼ਾਮ ਦੇ 5 ਗੁੜ ਬਣ ਗਿਆ ਕੰਮ ਦੀ ਸਮਾਪਤੀ ਤੇ ਵੀਡੀਓ ਆਪਾਂ ਇੱਥੇ ਕਰਦੇ ਆ ਅੱਜ ਦੀ ਖਤਮ ਮਿਲਾਂਗੇ ਨਵੀਂ ਵੀਡੀਓ ਕਿਸੇ ਦਿਨ ਤੇ ਜਿੰਨੇ ਜਿੰਨੇ ਤੁਹਾਡਾ ਕੈਨਲ ਸਬਸਕ੍ਰਾਈਬ ਨਹੀਂ ਕੀਤਾ ਜੋ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਕੇ ਕਮੈਂਟਾਂ ਜ਼ਰੂਰ ਦੱਸਿਓ ਕਿਦਾਂ ਦੀ ਲੱਗੀ ਤੇ ਮਿਲਾਂਗੇ ਜਲਦੀ ਨਵੀਂ ਵੀਡੀਓ ਤਦ ਤੱਕ ਲਈ ਧੰਨਵਾਦ ਰੱਬ ਰੱਖਾ